75 ਵੇਲੇ ਦੀ ਮੁਰੱਬੇਬੰਦੀ ਹੋਈ, ਪੰਜਾਬ ਵਿੱਚ ਤੇ ਮੁਰੱਬੇਬੰਦੀ ਨਹੀਂ ਹੋਈ। ਇਹੀ ਗੱਲ ਸਾਬਤ ਕਰਦੇ ਵੀ ਇੱਥੇ ਗੰਭੀਰ ਰੌਲਾ ਹੈ। ਇਹ ਮੁਰੱਬੇਬੰਦੀ ਧੱਕੇ ਨਾਲ ਸਰਕਾਰ ਕਰਦੀ ਹੈ। ਹਾਈ ਕੋਰਟ ਦਾ ਫੈਸਲਾ ਕਰਾਇਆ ਹੋਇਆ, ਹਾਈ ਕੋਰਟ ਤੋਂ ਇੱਕ ਪੱਖ ਲੁਕੋਇਆ ਹੋਇਆ ਹੈ, ਜਿਹੜੇ ਪੱਖ 'ਚ ਕਿਸਾਨਾਂ ਦੇ ਨਾਂ ਜ਼ਮੀਨ ਚੜ੍ਹਨੀ ਚਾਹੀਦੀ ਸੀ, ਉਹਦਾ ਫੈਸਲਾ ਹੋਇਆ। ਡੀਸੀ ਨੂੰ ਆਰਡਰ ਆਇਆ, ਡੀਸੀ ਨੇ ਚਿੱਠੀ ਐਸਡੀਐਮ ਨੂੰ ਕੱਢੀ, ਐਸਡੀਐਮ ਨੇ ਚਿੱਠੀ ਤਹਿਸੀਲਦਾਰ ਨੂੰ ਕੱਢੀ ਹੈ। ਉਹ ਲਾਗੂ ਨਹੀਂ ਕਰਿਆ, ਪੱਖ ਲੁਕੋ ਲਿਆ। ਜਿਹੜਾ ਉਦੋਂ ਪਹਿਲਾਂ ਕੋਈ ਸ਼ਾਹੀ ਫਰਮਾਨ ਹੋਇਆ ਸੀ ਰਾਜਿਆਂ ਵੱਲੋਂ ਵੀ ਦੋ ਹਿੱਸੇ ਮੁਜ਼ਾਰਿਆਂ ਦੇ, ਇੱਕ ਹਿੱਸਾ ਉਹਨਾਂ ਜਗੀਰਦਾਰਾਂ ਦਾ ਹੈ, ਉਹ ਕੱਲਾ ਉਹਨਾਂ ਨੂੰ ਦਿਖਾ ਕੇ ਇਹਦੇ ਆਧਾਰ ਤੇ ਉਹ ਮੁਰੱਬੇਬੰਦੀ ਕਰਾਉਣਾ ਚਾਹੁੰਦੇ ਆ। ਕੋਰਟ ਤੋਂ ਫੈਸਲਾ ਕਰਾ ਲਿਆ, ਹਾਈ ਕੋਰਟ ਤੋਂ। ਉਹ 8 ਨੂੰ ਵੀ ਆਏ, 7 ਨੂੰ ਵੀ ਆਏ, 8 ਨੂੰ ਵੀ ਆਏ। 8 ਨੂੰ ਸਾਡੇ ਨਾਲ ਗੱਲ ਚਲਾ ਲਈ, ਉਹ ਗੱਲ ਵੀ ਚੱਲੀ। ਉਸ ਤੋਂ ਬਾਅਦ ਇਹਨਾਂ ਨੂੰ ਵੀ ਅਸੀਂ ਉਹਨਾਂ ਨੂੰ ਮਿਲ ਬੈਠ ਕੇ ਕਰਾਂਗੇ। ਇਹ ਪਰਸੋਂ ਗੱਲ ਹੋਈ ਇਹਨਾਂ ਪਿੰਡ ਵਾਲਿਆਂ ਨਾਲ, ਸੋਮਵਾਰ ਦਾ ਇਹਨਾਂ ਦਾ ਟਾਈਮ ਰੱਖਿਆ ਹੋਇਆ। ਜਾਂਦੀ ਉਹ ਕੱਲ ਵੀ ਚੜ੍ਹ ਕੇ ਆਏ, ਕੱਲ 7 ਵਜੇ ਆ ਗਏ, ਅੱਜ ਸਵੇਰ 6 ਵਜੇ ਆ ਗਏ। ਅੱਜ ਵੱਡਾ ਭੇੜ ਹੁੰਦਾ ਹੁੰਦਾ ਟਲਿਆ, ਇਧਰੋਂ ਬਚਤ ਇੱਥੇ ਹੈ, ਨਹੀਂ ਵੱਡਾ ਭੇੜ ਹੁੰਦਾ। ਹੁਣ ਉਹਨਾਂ ਦਾ ਤਰੀਕਾ ਵੀ ਤੜਕੇ ਸੁਨੇਹਾ ਜਾਓ, ਲੋਕ ਹੌਲੀ ਹੌਲੀ ਆਉਂਦੇ ਆ। ਇਹ ਜਿਹੜਾ ਕੰਮ ਕਰਨਾ ਇੱਕ ਦਿਨ ਨਹੀਂ ਹੁੰਦਾ, ਇਹਨੂੰ ਕਿਸ਼ਤਾਂ 'ਚ ਕਰ ਲਓ। ਕੱਲ ਨੂੰ ਸਾਡਾ ਜਿਹੜੀ ਅੱਜ ਮੀਟਿੰਗ ਹੋਈ, ਸਾਰੇ ਜ਼ਿਲ੍ਹਿਆਂ ਨਾਲ ਹੋ ਗਈ, ਸਾਰੇ ਜ਼ਿਲ੍ਹੇ ਦੇ ਇੱਥੇ ਆਗੂ ਆਏ ਹੋਏ ਹੈ। ਸਾਡਾ ਫੈਸਲਾ ਹੈ ਕਿ ਵੀ ਕਿਸੇ ਵੀ ਕੀਮਤ ਤੇ ਅਸੀਂ ਕੱਲ ਨੂੰ ਡਰੋਨ ਚੱਲਣ ਨਹੀਂ ਦਿੰਦੇ। ਜੇ ਉਹਨਾਂ ਨੇ ਡਰੋਨ ਚਲਾਉਣਾ ਹੈ, ਸਰਕਾਰ ਤਕੜੀ ਹੈ ਜਥੇਬੰਦੀ ਨੂੰ, ਫਿਰ ਉਹ ਸਾਨੂੰ ਮਾਰ ਕੇ, ਲੱਤਾਂ ਬਾਹਾਂ ਭੰਨ ਕੇ, ਜੇਲ੍ਹੇ ਲਿਜਾ ਕੇ ਸਾਰੇ ਪੰਜਾਬ ਦੀ ਫੋਰਸ ਸੱਦਣ, ਫਿਰ ਉਹ ਕਰ ਲੈਣ ਇੱਥੇ। ਉਸ ਤੋਂ ਬਾਅਦ ਜਿਹੜੀ ਕੁੱਲ ਪੰਜਾਬ ਦੀ ਜ਼ਮੀਨ ਹੋਰ ਹੈ ਸਾਰੇ ਥਾਵਾਂ ਤੇ, ਉਹ ਲੋਕ ਦੇਖ ਲੈਣਗੇ ਇਹਦਾ ਕੀ ਕਰਨਾ ਹੈ। ਹੁਣ ਵੀ ਇੱਧਰ ਜਿਉਂਦਾਂ ਦਾ ਮਸਲਾ ਚੱਲੀ ਜਾਂਦਾ ਹੈ, 717 ਏਕੜ ਜ਼ਮੀਨ ਹੈ। ਉਧਰ ਮਸਲਾ ਫਾਜ਼ਿਲਕਿਆਂ ਦਾ ਹੈ, 2700 ਏਕੜ ਜ਼ਮੀਨ ਹੈ, ਸੱਤ ਪਿੰਡ ਹੈਗੇ ਉਹਦੇ 'ਚ। ਉਧਰ ਬਠੋਰੀ ਪਟਿਆਲੇ ਜ਼ਿਲ੍ਹੇ ਦਾ ਪਿੰਡ ਹੈ, ਭਾਖੜਾ ਦੇ ਨੇੜੇ ਲੱਗਦਾ ਹੈ, ਉੱਥੇ 150 ਏਕੜ ਦਾ ਚੱਲੀ ਜਾਂਦਾ ਹੈ। ਇਹਨਾਂ ਦਿਨਾਂ 'ਚ ਤਿੰਨ ਥਾਂ ਤੇ ਸਿੱਧੇ ਹੀ ਜ਼ਮੀਨ ਦੇ ਜਿਹੜੇ ਲੋਕ ਕਿਸੇ ਨੂੰ 100 ਸਾਲ ਦੀ ਜਿਉਂਦਾਂ ਦੀ ਗੱਲ ਕਹਿਣਾ ਹੋਵੇ ਤਾਂ 100 ਲਗਭਗ 9 ਸਾਲ ਹੋ ਗਿਆ ਉਦੋਂ ਦਾ ਇਹਨਾਂ ਦਾ ਕਬਜ਼ਾ, ਉਦੋਂ ਦੇ ਇਹਨਾਂ ਕੋਲੇ ਗਰਦੌਰੀਆਂ। ਫੈਸਲਾ ਵੀ ਹੋ ਗਿਆ ਇਹਨਾਂ ਦੇ ਹੱਕ 'ਚ, ਪਰ ਕਿਉਂਕਿ ਇੱਥੋਂ ਦਾ ਜਿਹੜਾ ਢਾਂਚਾ ਜਿਹਾ ਜਿਹਾ ਹੈਗਾ ਉਹ ਤਕੜਿਆਂ ਦਾ ਹੁੰਦਾ ਹੈ ਹੱਕ 'ਚ, ਉਹਦੇ ਕਰਕੇ ਇਹਨਾਂ ਦੇ ਨਾਂ ਨਹੀਂ ਚੜ੍ਹਿਆ। ਉਹਨਾਂ ਨੂੰ 50 ਸਾਲ ਹੋ ਗਏ, ਸੁਪਰੀਮ ਕੋਰਟ ਦਾ ਫੈਸਲਾ ਹੈ। ਸੁਪਰੀਮ ਕੋਰਟ ਨੇ ਫੈਸਲਾ ਕਰਕੇ ਉਹਨੂੰ ਹੱਕ 'ਚ ਕੀਤਾ, ਜਿਹੜਾ ਪਟਿਆਲੇ ਵਾਲਾ ਪਿੰਡ ਆ ਗਿਆ ਬਖੌਰੀ। ਉਹਦੇ ਬਾਵਜੂਦ ਉਹਨਾਂ ਨੇ ਇੱਕ ਦੂਜੇ ਨੂੰ ਗਾਹਾਂ ਬੈ ਵੀ ਕੀਤੀਆਂ ਹੋਈਆਂ। ਇਹਦੇ ਬਾਵਜੂਦ ਕਹਿੰਦੇ ਉਹ ਤਾਂ ਜੀ ਪੰਚਾਇਤੀ ਜ਼ਮੀਨ ਹੈ, ਇਸ ਕਰਕੇ ਅਸੀਂ ਛਡਾਉਣੀ। ਆਈਂ ਉਹ ਉਧਰ ਨਜੂਲ ਦੀ ਸ਼ਾਇਦ ਜ਼ਮੀਨ ਹੈ ਜਿਹੜੀ ਫਾਜ਼ਿਲਕੇ ਵਾਲੇ ਚ ਹੈ, 2700 ਏਕੜ ਜੁਮਲਾ ਮਾਲਕਨ ਹੈਗੀ ਆ। ਉਹਦੇ ਚ ਭਾਰਤਮਾਲਾ ਨਿਕਲੀ ਆ, ਉਹਦੇ ਚ 30 ਕਿੱਲੇ ਆ ਗਏ। ਹੁਣ ਜਿਹੜਾ ਉੱਥੇ ਕਬਜ਼ਾ ਉਹਨਾਂ ਨੂੰ ਫਿਰ ਜੇ ਮਾਲਾ ਕੱਢ ਲਏ ਸੜਕ, ਉਹਨੂੰ ਮੁਆਵਜ਼ਾ ਕਿਉਂ ਨਾ ਦਿਓ? ਉਹ ਕਹਿੰਦੇ ਤੁਹਾਡੇ ਨਾਂ ਨਹੀਂ, ਤੁਹਾਨੂੰ ਮੁਆਵਜ਼ਾ ਕਾਹਦਾ ਦੇਈਏ? ਉਹਨਾਂ ਨੇ ਇਹਦਾ ਵਿਰੋਧ ਕੀਤਾ, ਉਹਨਾਂ ਨੇ ਉਹਦੇ ਡਾਂਗ ਸੋਟੀ ਕੀਤਾ, ਫੜ ਕੇ ਲਗਾਇਆ ਜੇਲ੍ਹਾਂ 'ਚ।
ਇੱਕ ਦਿਨ ਧਰਨਾ ਚੁਕਾਤਾ, ਉਹ ਦੂਜੇ ਦਿਨ ਫਿਰ ਇਕੱਠੇ ਹੋ ਕੇ ਆ ਗਏ। ਕੱਲ੍ਹ ਫੇਰ ਉਹਨਾਂ ਤੇ ਵੱਡੀ ਪੱਧਰ ਤੇ ਹਮਲਾ ਕਰਿਆ, ਫੜੇ ਕਰੇ ਹੈ। ਉਹ ਜਾ ਕੇ ਥਾਣਾ ਘੇਰਨ ਜਾਂਦੇ ਨੂੰ ਰਾਹ 'ਚ ਰੋਕ ਲਿਆ, ਉਹਨੇ ਜੀਟੀ ਰੋਡ ਰੋਕ ਲਿਆ, ਮੁੜ ਕੇ ਉਹ ਸਾਰੇ ਬੰਦੇ ਛੱਡੇ ਹੈ। ਯਾਨੀ ਇਸ ਕਿਸਮ ਦੀ ਗੰਭੀਰ ਲੜਾਈ ਜ਼ਮੀਨ ਵਾਲਿਆਂ ਤੇ ਪੂਰੇ ਜ਼ੋਰ ਨਾਲ ਚੱਲੀ ਜਾਂਦੀ। ਤੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਏਡੇ ਫਿਕਰਮੰਦ ਹੋਏ ਹੈ ਵੀ ਜ਼ਮੀਨਾਂ ਤੇ ਕਬਜ਼ਾ ਜ਼ਰੂਰ ਕਰਨਾ ਹੈ। ਅਸੀਂ ਕਹਿੰਦੇ ਜਿਹੜਾ ਪੰਜਾਬ ਦਾ ਪਾਣੀ ਹੈ, ਉਹਨੂੰ ਬਚਾਉਣਾ ਹੈ। ਹੁਣ ਪੰਜਾਬ ਦੇ ਪਾਣੀ ਦਾ ਰੌਲਾ ਕਿੱਡਾ ਹੈ? ਅਸੀਂ ਕਹਿੰਦੇ ਹਾਂ ਇਹ ਹਰਿਆਣਾ ਦੀ ਸਰਕਾਰ ਵੀ, ਸੈਂਟਰ ਸਰਕਾਰ ਵੀ ਤੇ ਪੰਜਾਬ ਸਰਕਾਰ ਵੀ, ਇਹਨਾਂ ਦੀ ਸੀਟੀ ਰਲ ਗਈ ਤਿੰਨਾਂ ਦੀ, ਵੀ ਆਪਾਂ ਪਾਣੀ ਵਾਲੇ ਤੇ ਰੌਲਾ ਖੜੋ, ਲੋਕਾਂ ਦਾ ਦਿਮਾਗ ਇੱਧਰ ਲਾਓ, ਜਿਹੜਾ ਲੋਕਾਂ ਦੇ ਖਿਲਾਫ ਹਮਲੇ ਕਰਨੇ, ਜ਼ਮੀਨਾਂ ਖੋਹਣੀਆਂ, ਬਾਹਰਲੇ ਦੇਸ਼ਾਂ ਨਾਲ ਫਰੀ ਜਿਹੜਾ ਉਹ ਟੈਕਸ ਹੈ, ਵਪਾਰ ਸ਼ੁਰੂ ਕਰਨਾ ਹੈ, ਉਹਨਾਂ ਨੂੰ ਲੁਟਾਉਣਾ ਹੈ, ਜੇ ਕਹਿਣਾ ਹੋਵੇ ਦੇਸ਼, ਉਹ ਸਮਝੌਤੇ ਕਰਨੇ। ਉਹਦੇ 'ਚ ਵੀ ਆ ਪਾਕਿਸਤਾਨ ਨਾਲ ਰੌਲਾ ਖੜ੍ਹਾ ਕਰਿਆ ਇਹਨਾਂ ਨੇ, ਉਹ ਰੌਲੇ ਚੱਲੀ ਜਾਂਦੇ ਆ। ਜੇ ਅਸੀਂ ਇੱਥੋਂ ਦੀ ਕਹਿਣਾ ਹੋਵੇ ਮੁੱਖ ਮੰਤਰੀ ਦੀ, ਜਿਹੜਾ ਕਹਿੰਦਾ ਮੈਂ ਤੁਪਕਾ ਨਹੀਂ ਦਿੰਦਾ, ਪਹਿਲਾਂ ਤਾਂ ਸਾਨੂੰ ਇਸ ਗੱਲ ਦਾ ਜਵਾਬ ਦੇਵੇ ਮੁੱਖ ਮੰਤਰੀ ਸਾਹਿਬ, ਜਿਹੜਾ ਕਹਿੰਦਾ ਜਥੇਬੰਦੀਆਂ ਵਾਲੇ ਕਿੱਧਰ ਗਏ, ਤੁਸੀਂ 4000 ਕਿਊਸਕ ਤੋਂ ਪਹਿਲਾਂ ਕਿਉਂ ਦਿੱਤਾ? ਤੁਸੀਂ ਬੂੰਦ ਪਾਣੀ ਦੀ ਨਹੀਂ ਦੇਣੀ, ਪਾਣੀ ਤਾਂ ਬੇਤੁਕਾ ਵਹਾਅ ਹੋਇਆ, ਪਾਕਿਸਤਾਨ ਨੂੰ ਜਾਈ ਜਾਂਦਾ। ਤੁਸੀਂ ਬੂੰਦ ਪਾਣੀ ਨਹੀਂ ਦੇਣੀ, ਪਾਣੀ ਤਾਂ ਉੱਥੇ ਗੰਧਲਾ ਹੋਈ ਜਾਂਦਾ, ਫੈਕਟਰੀਆਂ ਵਾਲੇ ਕਰੀ ਜਾਂਦਾ। ਜੇ ਹੁਣ ਉਹਦਾ ਕੋਈ ਵਿਰੋਧ ਕਰਦਾ, ਤੁਸੀਂ ਡਾਂਗ ਲੈ ਕੇ ਉੱਧਰ ਆਉਂਦੇ ਹੋ। ਜੇ ਤੁਹਾਨੂੰ ਬੂੰਦ ਪਾਣੀ ਦੀ ਐਡੀ ਫਿਕਰ ਹੈਗੀ ਹੈ, ਪੂਰੇ ਪਾਣੀ ਤੇ ਸੰਸਾਰ ਬੈਂਕ ਦੇ ਹੁਕਮਾਂ ਦੇ ਤਹਿਤ ਉਹ ਪਾਣੀ ਤੇ ਕਬਜ਼ਾ ਕਰਨ ਆ ਰਹੇ ਹੈ। ਇੱਥੇ ਦੌਧਰ ਕਬਜ਼ਾ ਕੀਤਾ ਹੋਇਆ ਹੈ, ਨਹਿਰ 'ਚੋਂ ਪਾਣੀ ਲੈ ਕੇ। ਅੰਮ੍ਰਿਤਸਰ ਨੂੰ ਸਾਰੇ ਨੂੰ ਪਾਣੀ ਤੇ ਕਬਜ਼ਾ ਕਰਕੇ ਪਾਣੀ ਦੇਣਾ ਅੰਮ੍ਰਿਤਸਰ ਨੂੰ, ਲੁਧਿਆਣੇ ਨੂੰ ਸਾਰੇ ਨੂੰ ਪਾਣੀ ਦੇਣਾ, ਸ਼ੁੱਧ ਕਰਕੇ ਉਹਨਾਂ ਨੂੰ, ਮਤਲਬ ਕਾਰਪੋਰੇਟ ਘਰਾਣਿਆਂ ਨੇ ਪਾਣੀ ਉਹਨਾਂ ਨੂੰ ਲੁਟਾਇਆ ਜਾ ਰਿਹਾ ਹੈ। ਉਤਲਾ ਵੀ ਦਰਿਆਵਾਂ ਵਾਲਾ ਵੀ, ਧਰਤੀ ਹੇਠਲਾ ਵੀ। ਫਿਰ ਧਰਤੀ ਹੇਠੋਂ ਪਾਣੀ ਕੱਢਾਂਗੇ ਤਾਂ ਉਹਦੇ ਕਹਿੰਦੇ ਮੀਟਰ ਲੱਗੂ ਵੀ ਤੁਸੀਂ ਧਰਤੀ ਤੋਂ ਪਾਣੀ ਕਿੰਨਾ ਕੱਢਦੇ ਆ। ਇਹ ਜਿਹੜੀ ਕੁਦਰਤੀ ਨਿਆਮਤ ਹੈ, ਉਹ ਕਹਿੰਦੇ ਇਹ ਕੁਦਰਤੀ ਨਿਆਮਤ ਕਿਵੇਂ ਰਹੇਗੀ? ਪਾਣੀ ਕਿਹਨੇ ਪੈਦਾ ਕੀਤਾ ਹੈ? ਸੰਸਾਰ ਬੈਂਕ ਨੇ ਪੈਦਾ ਕੀਤਾ ਕਿ ਇਹਨਾਂ ਹਾਕਮਾਂ ਨੇ ਕੀਤਾ? ਤਾਂ ਕੁਦਰਤ ਦੀ ਦੇਣ ਆ ਪਾਣੀ। ਤੇ ਕੁਦਰਤ ਸਾਰਿਆਂ ਵਾਸਤੇ ਨਾਲ ਜੇ ਧੁੱਪ ਹੈ, ਇਹ ਤੇ ਕੋਈ ਕੰਟਰੋਲ ਕਰਨ ਨੂੰ ਕਹੇ ਵੀ ਧੁੱਪ ਇੱਥੇ ਤਾਂ ਲੱਗੂ, ਇੱਥੇ ਲੱਗਣ ਨਹੀਂ ਦਿੰਦਾ। ਇਹ ਕਿਵੇਂ? ਇਹ ਤਾਂ ਕੁਦਰਤ ਦੀ ਦੇਣ ਹੈ। ਮੀਂਹ ਹੈ ਵੀ ਇੱਥੇ ਪਊ, ਇੱਥੇ ਨਹੀਂ ਪੈਣ ਦੇਣਾ। ਜਿਹੜੀਆਂ ਕੋਈ ਕੁਦਰਤ ਦੀਆਂ ਲੋਕਾਂ ਵਾਸਤੇ ਨਿਆਮਤਾਂ ਬਣੀਆਂ ਹੋਈਆਂ, ਉਹ ਸਾਰੇ ਮਨੁੱਖਤਾ ਦਾ ਹੱਕ ਹੈ। ਯਾਨੀ ਉਹਨੂੰ ਸਾਰੇ ਨੂੰ ਕਬਜ਼ਾ ਕਰਕੇ ਕਾਰਪੋਰੇਟਰ ਨੂੰ ਖੋਹਣ ਲੱਗੇ ਹੋਏ ਆ। ਇਹਦੇ ਬਾਵਜੂਦ ਕਹਿੰਦਾ ਮੈਂ ਪਾਣੀ ਦਾ ਰਾਖਾ। ਖੇਤੀ ਨੀਤੀ ਬਣਾਈ, ਜਿਹਦਾ ਕਹਿੰਦਾ ਮੈਂ ਬਹੁਤ ਤੇਜ਼ੀ ਨਾਲ ਲਾਗੂ ਕਰਾਂਗੇ, ਮੁੜ ਕੇ ਦੱਬ ਲਈ। ਅਸੀਂ ਚੰਡੀਗੜ੍ਹ ਜਾ ਕੇ ਖੇਤੀ ਨੀਤੀ ਕਢਾ ਵੀ ਲਈ, ਉਹਨੂੰ ਲਾਗੂ ਕਰਨ ਨੂੰ ਤਿਆਰ ਨਹੀਂ। ਧਰਤੀ ਹੇਠਲਾ ਪਾਣੀ ਮੁੱਕਣ ਨੂੰ ਤਿਆਰ ਹੋਇਆ ਖੜ੍ਹਾ ਹੈ। ਆਏ ਵਾਰ ਹੜ੍ਹ ਮਾਰਦੇ ਆ, ਐਡਾ ਪਾਣੀ ਦਾ ਰਾਖਾ ਫਿਰ ਉਹ ਰੀਚਾਰਜ ਕਰਦਾ ਕਦੇ ਹੜ੍ਹ ਵਾਲੇ ਪਾਣੀ ਨੂੰ ਕੰਟਰੋਲ ਕਰਕੇ। ਹੁਣ ਜੇ ਉਹ ਖੇਤੀ ਨੀਤੀ ਲਾਗੂ ਕਰ ਲੈਣੀ ਹੋ, ਜਿਹੜੀ ਇਹਨਾਂ ਦੇ ਮਾਹਰਾਂ ਨੇ ਤਿਆਰ ਕੀਤੀ ਹੈ, ਸਾਡੇ ਸੁਝਾਅ ਵੀ ਦਿੱਤੇ ਹੋਏ ਆ, ਜੇ ਉਹਨੂੰ ਸਾਡੇ ਸੁਝਾਅ ਨਾ ਵੀ ਫਿੱਟ ਆਉਂਦੇ, ਅਸੀਂ ਕਹਿੰਦੇ ਮਾਹਰਾਂ ਵਾਲੀ ਕਰ ਦਿਓ। ਜੇ ਮਾਹਰਾਂ ਵਾਲੀ ਵੀ ਨੀਤੀ ਕਰਦੇ, ਪੰਜਾਬ ਦਾ ਧਰਤੀ ਹੇਠਲਾ ਪਾਣੀ ਬਚਣ ਲੱਗ। ਉਹਨਾਂ ਨੇ ਅੱਡੋ ਅੱਡੀ ਏਰੀਆ 'ਚ ਝੋਨੇ ਤੋਂ ਬਿਨਾਂ ਜਿਹੜੀਆਂ ਬਾਹਲਾ ਪਾਣੀ ਪਾਉਂਦੇ, ਕਿਹੜੀਆਂ ਫਸਲਾਂ ਹੋ ਸਕਦੀਆਂ? ਤੇ ਉੱਥੇ 10 ਪਿੰਡਾਂ ਦਾ ਗਰੁੱਪ ਬਣਾ ਕੇ ਉਹਨੂੰ ਡੱਬਾ ਬੰਦ ਕਰਕੇ ਉਹਨੂੰ ਗਾਹਾਂ ਮਤਲਬ ਸਪਲਾਈ ਕਰੋ ਉਹਦੀ। ਉਹਦੇ ਨਾਲ ਪੂਰੇ ਪੰਜਾਬ ਦਾ ਫਰਕ ਪਊ, ਰੰਗਲੇ ਵਾਲੇ ਪਾਸੇ ਨੂੰ ਕਦਮ ਬਣਦੇ ਆ। ਇਹ ਐਡਾ ਪਾਣੀ ਦਾ ਸਾਡਾ ਭਗਵੰਤ ਮਾਨ ਰਾਖਾ, ਇਹ
ਕਿਉਂ ਨਹੀਂ ਕਰਦਾ? ਜੇ ਅਸੀਂ ਚੰਡੀਗੜ੍ਹ ਜਾਂਦੇ ਹਾਂ ਵੀ ਭਾਈ ਸਾਡੀ ਸੁਣ ਲਓ, ਕਰ ਲਓ, ਉਹ ਕਹਿੰਦਾ ਹੁੰਨੇ ਕੌਣ ਚੰਡੀਗੜ੍ਹ ਬਣਨ ਵਾਲੇ? ਜੇ ਰਾਜਧਾਨੀ ਉਹਦੀ ਹੈ, ਚੰਡੀਗੜ੍ਹ ਲੋਕਾਂ ਨੂੰ ਨਹੀਂ ਬਣਨ ਦਿੰਦਾ।